ਮੰਮੀ, ਇਸ ਤੋਂ ਚੰਗਾ ਤਾਂ ਤੁਸੀਂ ਮੈਨੂੰ ਕੁੱਖ 'ਚ ਹੀ ਮਾਰ ਦਿੰਦੇ। ਮੇਰੇ ਦਾਦੇ ਦੇ ਉਮਰ ਦਾ ਸੀ ਜਿਸ ਨੇ ਮੈਨੂੰ ਨੋਚ ਕੇ ਮਾਰਿਆ। ਹੇ ਦੁਨੀਆ ਦੇ ਲੋਕੋ, ਧਾਰਮਿਕ ਪਹਿਰਾਵਾ ਪਹਿਨਣ ਨਾਲ ਕੋਈ ਧਾਰਮਿਕ ਨਹੀਂ ਹੋ ਜਾਂਦਾ, ਬਜ਼ੁਰਗ ਹੋਣ ਨਾਲ ਕੋਈ ਸਿਆਣਾ ਨਹੀਂ ਹੋ ਜਾਂਦਾ। ਤੇ ਪੰਜਾਬ 'ਚ ਵੀ ਹੁਣ ਧੀਆਂ ਭੈਣਾਂ ਸਾਂਝੀਆਂ ਨਹੀਂ ਰਹੀਆਂ। ਇਹਨਾਂ ਵਹਿਸ਼ੀ ਦਰਿੰਦਿਆਂ ਨੂੰ ਮੌਤ ਦੀਆਂ ਸਜ਼ਾਵਾਂ ਦਿਓ। ਅਸੀਂ ਕੁੜੀਆਂ ਹੁਣ ਕਿਤੇ ਸੇਫ ਨਹੀਂ ਲੋਕੋ, ਅਸੀਂ ਕੁੜੀਆਂ ਹੁਣ ਕਿਤੇ ਸੇਫ ਨਹੀਂ।
ਧੀਆਂ ਬਚਾਓ, ਧੀਆਂ ਪੜ੍ਹਾਓ, ਧੀਆਂ ਨੂੰ ਸੇਫ ਵੀ ਤਾਂ ਰੱਖੋ। ਮੇਰੀ ਰੂਹ ਕੰਬਦੀ ਉਸ ਮਾਂ ਦੀਆਂ ਚੀਕਾਂ ਸੁਣ ਸੁਣ ਕੇ। ਰਾਤੀ ਸੌ ਨਹੀਂ ਹੋਇਆ। ਜਦੋਂ ਦੀ ਵੀਡੀਓ ਮੇਰੇ ਸਾਹਮਣੇ ਆਈ ਹੈ ਤੇ ਮੈਨੂੰ ਮੈਨੂੰ ਆਪਣੇ ਆਪ ਨੂੰ ਡਰ ਲੱਗਾ ਰਹਿੰਦਾ। ਸਾਡੀਆਂ ਧੀਆਂ ਘਰ 'ਚ ਨਹੀਂ ਸੇਫ, ਸਾਡੀਆਂ ਧੀਆਂ ਆਂਢ ਗੁਆਂਢ 'ਚ ਨਹੀਂ ਸੇਫ, ਹਨਾ? ਕਿੱਥੇ ਭੇਜੀਏ ਅਸੀਂ ਧੀਆਂ ਨੂੰ, ਕਿੱਥੇ ਭੇਜੀਏ? ਮੈਨੂੰ ਕੋਈ ਲਾਈਕ ਦੀ ਲੋੜ ਨਹੀਂ, ਮੈਨੂੰ ਕੋਈ ਸ਼ੇਅਰ ਦੀ ਲੋੜ ਨਹੀਂ। ਮੈਂ ਬਸ ਇੱਕ ਆਪਣੇ ਦਿਲ ਦੇ ਜਜ਼ਬਾਤ ਰੱਖਦੀ, ਕਿਉਂਕਿ ਮੇਰੀ ਵੀ ਇੱਕ ਧੀ ਆ। ਰੂਹ ਕੰਬਦੀ ਆ ਇਦਾਂ ਦੇ ਦਰਿੰਦਿਆਂ ਨੂੰ ਦੇਖ ਕੇ। ਅੰਮ੍ਰਿਤਧਾਰੀ ਬੰਦਾ ਹੋ ਕੇ ਤੂੰ ਉਸ ਕੁੜੀ ਦੇ ਨਾਲ ਇੰਨਾ ਵੱਡਾ ਜ਼ੁਲਮ ਕੀਤਾ। ਤੂੰ ਸੋਚ ਤਾਂ ਲੈਂਦਾ, ਉਹਦਾ ਪੇ ਵੀ ਸਿਰ ਤੇ ਨਹੀਂ, ਉਹਦੀ ਮਾਂ ਪਤਾ ਨਹੀਂ ਕਿੱਦਾਂ ਵਿਚਾਰੀ ਜੀਂਦੀ ਹੋਣੀ, ਕਿੱਦਾਂ ਬੱਚੇ ਵੱਡੇ ਕੀਤੇ ਹੋਣੇ। ਬਚਾ ਕੇ ਰੱਖੋ ਆਪਣੀਆਂ ਧੀਆਂ ਨੂੰ ਇਦਾਂ ਦੇ ਦਰਿੰਦਿਆਂ ਕੋਲੋਂ, ਸੱਚੀ ਬਚਾ ਕੇ ਰੱਖੋ।